ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ ਦਿਓ ਨਾ ਦਿਓ ਅਕਵਾਇਰ ਨਹੀਂ ਹੋ ਰਹੀ ਨਾ ਜੀ ਕਰਨੀ ਹੈ ਤਾਂ نو ਤੁਸੀਂ ਕੀਤੀ ਕਰ ਰੱਖ ਲਓ ਦੂਜਾ ਲੈਂਡ ਪੂਲਿੰਗ ਦੇ ਵਿੱਚ ਜਿੱਦ ਜਮੀਨ ਦੇਤੀ ਇੱਕ ਏਕੜ ਦੇ ਬਦਲੇ ਹਜ਼ਾਰ ਗਜ ਦਾ ਰੈਹਾਸ਼ੀ ਪਲਾਟ ਜਿਹਨੂੰ ਕਿ ਹੁਣ ਹੀ ਦੱਸਿਆ ਮੈਡਮ ਨੇ ਕਿ ਤੁਸੀਂ 5-5 ਗਜ ਦੇ ਦੋ ਵੀ ਲੈ ਸਕਦੇ ਹੋ 3-350 ਗਜ ਦੇ ਚਾਰ ਵੀ ਲੈ ਸਕਦੇ ਹੋ ਤੇ 200 ਗਜ ਦਾ ਉਸ ਕਲੋਨੀ ਦੇ ਵਿੱਚ ਜਾ ਜਿਹੜੀ ਵੀ ਅਰਬਨ ਸਟੇਟ ਬਣੂਗੀ ਉਹਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ 200 ਗਾਜ ਦਾ ਸ਼ੋਰੂਮ ਹੈ ਕਮਰਸ਼ੀਅਲ ਤੇ ਜੇ ਇਸ ਫਰਜ ਕਰ ਲਓ 1 ਕਰੋੜ ਮੈਂ ਕਰੋੜ ਰੁਪਏ ਫਰਜ ਕਰਦਾ ਕੀਮਤਾਂ ਤਾਂ ਜ਼ਿਆਦੇ ਹੋਣਗੇ 1 ਕਰੋੜ ਰੁਪਏ ਕਿੱਲੇ ਦੀ ਕੀਮਤ ਹੈ ਤਾਂ ਜਿਹੜਾ ਤੁਹਾਨੂੰ 1000 ਗਾਜ ਦਾ ਪਲਾਟ ਮਿਲੂਗਾ ਉਹਦੀ 30000 ਇੱਕ गजदी कीमत ਕਰ ਤੋਂ ਘਟ ਉਹਦੀ ਕੀਮਤ ਨਹੀਂ ਹੋਣੀ 3 ਕਰੋੜ ਹੋ ਗਿਆ ਇਹ ਪਲੱਸ ਜਿਹੜਾ 200 ਗਜ ਵਾਲਾ ਉਹਦੀ ਉਹਦੀ ਘੱਟੋ ਘੱਟ 50000 ਤੋਂ 60000 ਜਿਹੜੀ ਪਰ ਗਜ ਦੇ حساب ਨਾਲ ਸਵਾ 4 ਕਰੋੜ ਰੁਪਇਆ ਹੋ ਗਿਆ ਆਪਣੇ ਕੋਲੇ ਰੱਖਣਾ ਤੁਸੀਂ ਸ਼ੋਰੂਮ ਰੱਖਣਾ ਚਾਹੁੰਦੇ ਹੋ ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ ਰੱਖ ਸਕਦੇ ਕਿਸੇ ਨੂੰ ਵੇਚਣਾ ਚਾਹੁੰਦੇ ਹੋ ਵੇਚ ਸਕਦੇ ਹੋ ਨਹੀਂ ਜ਼ਮੀਨ ਦੇਣਾ ਚਾਹੁੰਦੇ ਨਹੀਂ ਵੀ ਦੇ ਸਕਦੇ ਕੋਈ ਗੱਲ ਨਹੀਂ ਅਸੀਂ ਦੇਸੀ ਨਹੀਂ ਦੇਣੀ ਅਸੀਂ ਤੇ ਖੇਤੀ ਉਹ ਕਰਨੀ ਕਰ ਲਓ ਪਰ ਘੱਟੂ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ ਸਾਰਾ ਖਰਚਾ ਸਰਕਾਰ ਕਰੂਗੀ ਪ੍ਰੋਪਰ ਉਹਨੂੰ ਉਹਦੇ ਚ ਸੜਕਾਂ ਬਣਾ ਕੇ ਸੀਵਰੇਜ ਪਾ ਕੇ ਲਾਈਟਾਂ ਲਾ ਕੇ ਪਾਣੀ ਉਦੋਂ ਬਾਅਦ ਤੁਹਾਨੂੰ ਉਹ ਦੇਣਾ ਉਹਦੀ ਕੀਮਤ ਵਧਾ ਕੇ ਉਹ ਤੁਹਾਡੇ ਮਾਲਕ ਤੁਸੀਂ ਫਿਰ ਉਹ ਤੁਹਾਡੀ ਮਰਜ਼ੀ ਹੈ ਤੁਸੀਂ ਉਸ 4 ਕਰੋੜ ਰੁਪਏ ਨਾਲ ਤੁਸੀਂ ਫਰਜ਼ ਕੋਲੋਂ ਵੇਚਣਾ ਚਾਹੁੰਦੇ ਹੋ 4 ਕਰੋੜ ਰੁਪਏ ਨਾਲ ਜੇ ਕਿ ਤੁਸੀਂ ਕਿਤੇ ਹੋਰ ਜ਼ਮੀਨ ਲੈਣਾ ਚਾਹੁੰਦੇ ਹੋ ਤੁਹਾਨੂੰ ਵੱਧ ਮਿਲਦੀ ਹੈ 4 ਕਿੱਲੇ ਲੈ ਲਓ ਜੇ 5 ਕਿੱਲੇ ਮਿਲਦੇ ਤੇ 5 ਕਿੱਲੇ ਲੈ ਲਓ ਪਰ ਇਹ ਹੈ ਨਹੀਂ ਹੈਗਾ ਵੀ ਥੋੜੀ ਜ਼ਮੀਨ ਦੱਬਣ ਆ ਗਏ ਪਿੰਡਾਂ 'ਚ ਆ ਗਏ ਨਾ ਨਾ ਜਿਹੜਾ ਮਾਡਰਨ ਵੇ ਆਫ ਲਾਈਫ ਹੈ ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਉਹ ਜ਼ਿੰਦਗੀ ਚਾਹੀਏ ਇਹਦੇ ਬਾਰੇ ਮੈਂ ਤੁਹਾਨੂੰ ਸੁਝਾਅ ਲੈਣੇ ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ ਕਾਰਨ ਵਿੱਚ ਇਹ ਆ ਲੀਡਰ ਲੀਡਰਾਂ ਚੋਂ ਅੱਦੇ ਅੱਦਿਆਂ ਤੋਂ ਬਾਅਦ ਤਾਂ ਬੇਦਰ ਨੇ ਹੁਣ ਐਿਆਲੀ ਰੌਲਾ ਨਹੀਂ ਪਾਊਗਾ ਐਿਆਲੀ ਦਾ ਕੀ ਕੰਮ ਐਡਾ ਚਿੱਠਾ ਪਿਆ ਸਾਡੇ ਕੋਲ ਹੁਣ ਜਿਹੜੇ ਐਿਆਲੀ ਦੀਆਂ 플ੌਟ ਕੱਟੇ ਹੋਏ ਨੇ ਸਾਰਾ ਸਾਊਥ ਸਿਟੀ ਸਾਰਾ ਉਧਰ ਰੌਲਾ ਪਾਉਣਗੇ ਕਿ ਸਾਡਾ ਕੰਮ ਰੁਕੂ ਹੋਏ ਆ ਜਿਹੜੇ ਇਲੀਗਲ ਕਲੋਨੀਆ ਕੱਟਦੇ ਨੇ ਉਹ ਰੌਲਾ ਨਹੀਂ ਪਾਉਣਗੇ ਫਿਰ ਵੀ ਇਹ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ ਵੀ ਸਰਕਾਰ ਆਪ ਕਰਨ ਲੱਗੀ ਇੱਕ ਨੰਬਰ ਦਾ ਕੰਮ ਇੱਕ ਨੰਬਰ ਦਾ ਕੰਮ ਉਹ ਦੋ ਨੰਬਰ ਦਾ ਕਰਦੇ ਆ ਸੋ ਇਸ ਕਰਕੇ ਕੋਈ ਇਦਾਂ ਦੇ ਵਹਿਕਾਵੇ ਚ ਇਹਨਾਂ ਦੀਆਂ ਗੱਲਾਂ ਚ ਨਹੀਂ ਆਉ ਸਰਕਾਰ ਨੇ ਕਲੋਨੀ ਨਹੀਂ ਬਣਾਈ 19000 ਤੋਂ ਵੱਧ ਪੂਰੇ ਪੰਜਾਬ 'ਚ ਗੈਰਕਾਨੂੰਨੀ ਕਲੋਨੀਆਂ ਬਣ ਗਈਆਂ ਅਸੀਂ ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ ਜਾਂ ਕੋਈ ਹੋਰ ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾਓ ਯਾਰ ਆ ਸਾਡੀ ਜ਼ਮੀਨ ਹੈ ਯਾਰ ਸਾਨੂੰ ਸਾਨੂੰ ਕਰੋ ਆ ਕੰਮ ਅਸੀਂ ਵੀ ਕੰਮ ਕਰ ਵਾਲੇ ਪਾਸੇ ਜਾ ਖੇਤੀ ਤੋਂ ਥੋੜਾ ਜਿਹਾ ਹਟিয়ে ਮਤਲਬ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖੇਤੀ ਕਰਨ ਨੂੰ ਖੇਤੀ ਦਾ ਕਰੇ ਰਿਹਾ ਨਹੀਂ ਸੇਟਾ ਤਾਂ ਰਹੂਗੀ ਰਹੂਗੀ ਸਾਡੀ ਪਰ ਨਾਲ ਨਾਲ ਕੋਈ শোরੂਮ ਜਾਂ ਕੋਈ ਉਹ ਮਿਲਦਾ ਤੁਹਾਡੀ 5 ਕਿੱਲੇ ਨੇ 5 'ਚੋਂ ਇੱਕ ਕਿੱਲਾ ਦੇਣਾ ਚਾਹੁੰਦੇ ਹੋ ਇੱਕ ਕਿੱਲਾ ਦੇ ਪੰਜ 'ਚੋਂ ਦੋ ਦੇਣਾ ਚਾਹੁੰਦੇ ਹੋ ਦੋ ਅੱਧਾ ਦੇਣਾ ਚਾਹੁੰਦੇ ਹੋ ਅੱਧਾ ਦੇ ਰੋਸ ਸਾਹਿਬ ਨਾਲ ਤੁਹਾਨੂੰ ਮਿਲ ਜੂਗਾ ਜਿਹੜਾ ਵੀ ਸਰਕਾਰ ਦਾ ਪਾਲਿਸੀ ਪਰ ਅਸੀਂ ਉਹਨੂੰ ਡਿਵੈਲਪ ਕਰਕੇ ਦੇਵਾਂਗੇ ਮਤਲਬ ਉਹਦੀ ਕੀਮਤ ਵਧਾ ਕੇ ਤੁਹਾਨੂੰ ਦੇਵਾਂਗੇ ਤੁਹਾਨੂੰ ਤੋਂ ਬਿਲਕੁਲ ਫਰੀ ਦੇਵਾਂ ਆਪ ਲੈਣੇ